ਹਾਂਜੀ ਦੋਸਤੋ, ਐਮਡੀ ਜੌਬ ਅਲਰਟ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜਦੋਂ ਵੀ ਪੰਜਾਬ ਦੇ ਵਿੱਚ ਕੋਈ ਸਰਕਾਰੀ ਨੌਕਰੀ ਆਉਂਦੀ ਹੈ ਤਾਂ ਸਾਰਿਆਂ ਦੀਆਂ ਨਿਗਾਹਾਂ ਉਸ ਵੱਲ ਹੁੰਦੀਆਂ ਹਨ, ਕਿਉਂਕਿ ਹਰ ਇੱਕ ਦਾ ਸੁਪਨਾ ਹੁੰਦਾ ਹੈ ਕਿ ਸਰਕਾਰੀ ਨੌਕਰੀ ਉਹ ਹਾਸਲ ਕਰ ਸਕੇ। ਅੱਜ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਅੱਠ ਪ੍ਰਕਾਰ ਦੀਆਂ ਵੱਖ-ਵੱਖ ਪੋਸਟਾਂ, ਲਗਭਗ ਤਿੰਨ ਸੌ ਸਤਾਹਠ ਪੋਸਟਾਂ ਜੋ ਕਿ ਹੈ ਕੱਢੀਆਂ ਗਈਆਂ ਨੇ ਜੀ। ਪੰਜਾਬ ਸਰਕਾਰ ਦੇ ਵਿੱਚ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਜੀ। ਅਧੀਨ ਸੇਵਾਵਾਂ ਚੋਣ ਬੋਰਡ ਭਰਤੀ ਆ ਚੁੱਕੀ ਹੈ ਜੀ, ਸਰਕਾਰੀ ਪੋਸਟਾਂ ਆ ਚੁੱਕੀਆਂ ਨੇ, ਜਿਸ ਦੇ ਵਿੱਚ ਵੱਖ-ਵੱਖ ਪੋਸਟਾਂ ਨੇ। ਪੂਰੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ, ਜਿਸ ਦੇ ਵਿੱਚ ਕਿੰਨੀ ਫੀਸ ਹੋਵੇਗੀ ਭਰਨ ਦੇ ਲਈ, ਕਿਵੇਂ ਅਪਲਾਈ ਕਰਨਾ ਹੈ, ਕੌਣ-ਕੌਣ ਅਪਲਾਈ ਕਰ ਸਕਦਾ ਹੈ, ਕੀ ਕੁਆਲੀਫਿਕੇਸ਼ਨ ਹੈ ਤੇ ਕੀ ਉਮਰ ਸੀਮਾ ਹੈ, ਪੂਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਹੈ। ਇਸ ਵੀਡੀਓ ਨੂੰ ਪੂਰਾ ਧਿਆਨ ਨਾਲ ਅੰਤ ਤੱਕ ਜ਼ਰੂਰ ਦੇਖਣਾ, ਇਸ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ ਜੀ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਵੋ, ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦੇਵੋ, ਤਾਂ ਕਿ ਪੰਜਾਬ ਸਟੇਟ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਨੌਕਰੀ ਸੰਬੰਧੀ ਜਾਣਕਾਰੀ, ਪ੍ਰਾਈਵੇਟ ਨੌਕਰੀ ਸੰਬੰਧੀ ਜਾਣਕਾਰੀ ਜਾਂ ਪੰਜਾਬ ਦੇ ਵਿੱਚ ਕੋਈ ਨਵਾਂ ਅਪਡੇਟ ਆਉਂਦਾ ਹੈ, ਨੋਟੀਫਿਕੇਸ਼ਨ ਆਉਂਦਾ ਹੈ, ਉਸ ਸੰਬੰਧੀ ਜਾਣਕਾਰੀ ਜਾਂ ਪੰਜਾਬ ਦੇ ਵਿੱਚ ਕੋਈ ਵੀ ਕੰਪੀਟੀਟਿਵ ਐਗਜ਼ਾਮ ਆਉਂਦਾ ਹੈ ਜੀ, ਉਸ ਸੰਬੰਧੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਾਡਾ ਇੱਕ ਟੈਲੀਗ੍ਰਾਮ ਚੈਨਲ ਵੀ ਹੈ ਜੀ, WhatsApp channel ਵੀ ਹੈ, ਜਿਨ੍ਹਾਂ ਦੇ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਣਗੇ। ਸਾਡੇ ਉਹਨਾਂ ਚੈਨਲਸ ਨੂੰ ਜੁਆਇਨ ਕਰ ਲਵੋ, ਜਿੱਥੇ ਅਸੀਂ ਹਰ ਇੱਕ ਵੀਡੀਓ ਦਾ ਲਿੰਕ ਪਲੱਸ ਪੰਜਾਬ ਦੇ ਵਿੱਚ ਕੋਈ ਰਿਜ਼ਲਟ ਆਉਂਦਾ ਉਸ ਦੀ ਪੀਡੀਐਫ ਫਾਈਲ, ਕੋਈ ਨਵਾਂ ਅਪਡੇਟ ਆਉਂਦਾ ਹੈ, ਨੋਟੀਫਿਕੇਸ਼ਨ ਆਉਂਦਾ ਹੈ, ਉਸ ਦੀ ਪੀਡੀਐਫ ਫਾਈਲ ਜਾਂ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਭਰਤੀ ਆਉਂਦੀ ਹੈ ਜਿਸ ਨੂੰ ਭਰਨ ਦੇ ਲਈ ਤੁਹਾਨੂੰ ਐਪਲੀਕੇਸ਼ਨ ਫਾਰਮ ਦੀ ਜ਼ਰੂਰਤ ਹੁੰਦੀ ਹੈ, ਉਸ ਦੀ ਪੀਡੀਐਫ ਫਾਈਲ ਵੀ ਸਾਡੇ ਟੈਲੀਗ੍ਰਾਮ ਚੈਨਲ ਦੇ ਉੱਤੇ ਅਪਲੋਡ ਕਰਦੇ ਹਾਂ, ਜਿੱਥੋਂ ਤੁਸੀਂ ਡਾਊਨਲੋਡ ਕਰਕੇ ਦੇਖ ਸਕਦੇ ਹੋ ਤੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਜੀ। ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਤੁਹਾਨੂੰ ਨੋਟੀਫਿਕੇਸ਼ਨ ਵੱਲ ਲੈ ਚੱਲਦੇ ਹਾਂ ਜੀ। ਇਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਪਲੱਸ ਸਾਡੇ ਟੈਲੀਗ੍ਰਾਮ ਚੈਨਲ ਦੇ ਉੱਤੇ ਮਿਲ ਜਾਵੇਗਾ, ਪੂਰਾ ਦਾ ਪੂਰਾ ਨੋਟੀਫਿਕੇਸ਼ਨ। ਇਸ਼ਤਿਹਾਰ ਨੰਬਰ ਹੈਗਾ ਜੀ ਪੰਜ ਬਟਾ ਦੋ ਹਜ਼ਾਰ ਪੱਚੀ, ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਦੇ ਵੱਲੋਂ, ਜੋ ਕਿ ਵਣ ਭਵਨ ਸੈਕਟਰ ਅਠਾਸੀ ਐਸਐਸ ਨਗਰ ਵਿਖੇ ਹੈ ਜੀ, ਉਹਨਾਂ ਵੱਲੋਂ ਜਾਰੀ ਕੀਤਾ ਗਿਆ ਹੈ। ਆਫੀਸ਼ੀਅਲ ਵੈਬਸਾਈਟ ਹੈਗੀ ਜੀ triple S B dot Punjab dot G O V dot in. ਇਹਨਾਂ ਦਾ ਆਫੀਸ਼ੀਅਲ ਨੰਬਰ ਹੈਗਾ ਜੀ ਜ਼ੀਰੋ ਇੱਕ ਸੱਤ ਦੋ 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 ਨੌਂ ਅੱਠ ਨੌਂ ਜ਼ੀਰੋ ਜ਼ੀਰੋ, ਜ਼ੀਰੋ ਇੱਕ ਸੱਤ ਦੋ ਦੋ ਨੌਂ ਅੱਠ ਨੌਂ ਜ਼ੀਰੋ ਤਿੰਨ ਤਿੰਨ, ਜਿਨ੍ਹਾਂ ਉੱਤੇ ਤੁਸੀਂ ਵਧੇਰੇ ਜਾਣਕਾਰੀ ਲਈ ਸੰਪਰਕ ਕਰ ਸਕਦੇ ਹੋ। ਹੁਣ ਆਪਾਂ ਇੰਪੋਰਟੈਂਟ ਡੇਟਸ, ਮਹੱਤਵਪੂਰਨ ਮਿਤੀਆਂ ਦੀ ਗੱਲ ਕਰਦੇ ਹਾਂ। ਇਸ਼ਤਿਹਾਰ ਪ੍ਰਕਾਸ਼ਿਤ ਹੋਇਆ ਜੀ ਅਠਾਰਾਂ ਸੱਤ ਦੋ ਹਜ਼ਾਰ ਪੱਚੀ ਨੂੰ। ਆਨਲਾਈਨ ਤੁਸੀਂ ਅਪਲਾਈ ਕਰਨਾ ਹੋਵੇਗਾ ਇਹਨਾਂ ਪੋਸਟਾਂ ਦੇ ਲਈ, ਜੋ ਕਿ ਬਾਈ ਸੱਤ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋ ਜਾਵੇਗਾ ਤੇ ਲਾਸਟ ਡੇਟ ਰੱਖੀ ਗਈ ਜੀ ਅਠਾਰਾਂ ਅਗਸਤ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ ਤੁਸੀਂ ਵੱਖ-ਵੱਖ ਪੋਸਟਾਂ ਲਈ ਅਪਲਾਈ ਕਰ ਸਕੋਗੇ। ਫੀਸ ਭਰਨ ਦੀ ਜੋ ਆਖਰੀ ਮਿਤੀ ਰੱਖੀ ਗਈ ਹੈ ਜੀ, ਵੀਹ ਅਗਸਤ ਦੋ ਹਜ਼ਾਰ ਪੱਚੀ ਤੱਕ ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਜੀ।
ਹੁਣ ਤੁਹਾਨੂੰ ਦੱਸ ਦਈਏ ਪੋਸਟਾਂ ਕਿਹੜੀਆਂ-ਕਿਹੜੀਆਂ ਕੱਢੀਆਂ ਗਏ ਨੇ ਜੀ। ਵੱਖ-ਵੱਖ ਵਿਭਾਗਾਂ ਦੇ ਵਿੱਚ ਸੀਨੀਅਰ ਸਹਾਇਕ ਦੀਆਂ ਪੋਸਟਾਂ ਕੱਢੀਆਂ ਗਈਆਂ ਨੇ, ਜੋ ਕਿ ਦੋ ਸੌ ਪੰਤਾਲੀ ਪੋਸਟਾਂ ਨੇ। ਉਸ ਤੋਂ ਬਾਅਦ ਵਿੱਤ ਵਿਭਾਗ ਲੋਕਲ ਆਡਿਟ ਵਿੰਗ ਦੇ ਵਿੱਚ ਜੂਨੀਅਰ ਆਡੀਟਰ ਦੀਆਂ ਪੋਸਟਾਂ ਬਾਹਠ ਨੇਗੀਆਂ। ਵਿੱਤ ਵਿਭਾਗ ਖਜ਼ਾਨਾ ਤੇ ਲੇਖਾ ਵਿਭਾਗ ਦੇ ਵਿੱਚ ਜੂਨੀਅਰ ਆਡੀਟਰ ਦੀਆਂ ਚੌਦਾਂ ਪੋਸਟਾਂ ਨੇ। ਵਿੱਤ ਵਿਭਾਗ ਖਜ਼ਾਨਾ ਤੇ ਲੇਖਾ ਦੇ ਵਿੱਚ ਜ਼ਿਲ੍ਹਾ ਖਜ਼ਾਨਚੀ ਦੀ ਇੱਕ ਪੋਸਟ ਹੈ। ਵਿੱਤ ਵਿਭਾਗ ਖਜ਼ਾਨਾ ਤੇ ਲੇਖਾ ਸ਼ਾਖਾ ਖਜ਼ਾਨਾ ਅਫਸਰ ਦੀਆਂ ਛੱਤੀ ਪੋਸਟਾਂ ਨੇ। ਪੰਜਾਬ ਰਾਜ ਗੋਦਾਮ ਨਿਗਮ ਸੈਕਟਰ ਸਤਾਰਾਂ B S C O ਚੁਹੱਤਰ ਪਚੱਤਰ bank square Chandigarh sub divisional ਅਫਸਰ ਐਸ ਡੀ ਓ ਸਿਵਲ ਦੀਆਂ ਦੋ ਪੋਸਟਾਂ ਨੇ। ਉਸ ਤੋਂ ਬਾਅਦ ਨੈਕਸਟ ਹੈ ਜੀ, ਪੰਜਾਬ ਰਾਜ ਗੋਦਾਮ ਨਿਗਮ ਸੈਕਟਰ ਸਤਾਰਾਂ ਬੀ ਐਸ ਸੀ ਓ ਚੁਹੱਤਰ ਪਚੱਤਰ ਬੈਂਕ ਸਕੁਏਅਰ ਚੰਡੀਗੜ੍ਹ ਦੇ ਵਿੱਚ ਸੈਕਸ਼ਨ ਅਫਸਰ ਦੀ ਸਿਵਲ ਦੀਆਂ ਚਾਰ ਪੋਸਟਾਂ ਨੇ। ਸੈਕਸ਼ਨ ਅਫਸਰ ਬਿਜਲੀ ਦੀਆਂ ਤਿੰਨ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ। ਕੁੱਲ ਨੇ ਜੀ ਤਿੰਨ ਸੌ ਸਤਾਹਠ ਪੋਸਟਾਂ, ਜਿਸ ਨੂੰ ਕੈਟੇਗਰੀ ਵਾਈਜ਼ ਅਲੱਗ-ਅਲੱਗ ਵੰਡਿਆ ਹੋ ਗਿਆ ਹੈ ਜੀ। ਤੁਸੀਂ ਸਕਰੀਨ ਦੇ ਉੱਤੇ ਵੀਡੀਓ ਨੂੰ ਪੌਜ਼ ਕਰਕੇ ਦੇਖੋ। ਜਿਵੇਂ ਕਿ ਸੀਨੀਅਰ ਸਹਾਇਕ ਦੀਆਂ ਗੱਲ ਕਰੀਏ ਤਾਂ ਵਿਸਤਾਰਪੂਰਵਕ ਜਾਣਕਾਰੀ, ਗਿਣਤੀ ਅਤੇ ਵਰਗੀਕਰਨ ਲਈ ਅਨੁਲਾਗ ਉਹ ਤੁਸੀਂ ਦੇਖ ਸਕਦੇ ਹੈਗੇ ਹੋ। ਉਸ ਤੋਂ ਬਾਅਦ ਜੂਨੀਅਰ ਆਡੀਟਰ ਦੀਆਂ ਜੋ ਛਿਹੱਤਰ ਅਸਾਮੀਆਂ ਨੇ, ਉਸ ਨੂੰ ਤੁਸੀਂ ਸਕਰੀਨ ਦੇ ਉੱਤੇ ਵੀਡੀਓ ਪੌਜ਼ ਕਰਕੇ ਦੇਖ ਸਕਦੇ ਹੋ, ਜੋ ਕਿ ਅਸੀਂ ਹੌਲੀ ਹੌਲੀ ਇਸ ਨੂੰ ਪੇਜ ਨੂੰ ਅੱਗੇ ਲੈ ਕੇ ਜਾਵਾਂਗੇ। ਜ਼ਿਲ੍ਹਾ ਖਜ਼ਾਨਚੀ ਅਫਸਰ ਦੀਆਂ ਪੋਸਟਾਂ ਆ ਗਈਆਂ, ਖਜ਼ਾਨਾ ਅਫਸਰ ਦੀਆਂ ਪੋਸਟਾਂ ਆ ਗਈਆਂ ਤੇ ਉਸ ਤੋਂ ਬਾਅਦ ਸਬ ਡਿਵੀਜ਼ਨਲ ਅਫਸਰ ਸਿਵਲ ਦੀਆਂ ਪੋਸਟਾਂ, ਸੈਕਸ਼ਨ ਅਫਸਰ ਸਿਵਲ ਦੀਆਂ ਪੋਸਟਾਂ, ਸੈਕਸ਼ਨ ਅਫਸਰ ਬਿਲਜੀ ਬਿਜਲੀ ਦੀਆਂ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਹੈਗੀਆਂ ਜੀ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਰਾਖਵਾਂਕਰਨ ਦੀ, ਤਾਂ ਜੋ ਪੰਜਾਬ ਜੋ ਗੌਰਮੈਂਟ ਰੂਲਸ ਦੇ ਅਕੋਰਡਿੰਗ ਜੀ ਰਾਖਵਾਂਕਰਨ ਹੋਵੇਗਾ ਜੀ। ਤੇ ਵਿੱਦਿਅਕ ਯੋਗਤਾ ਦੀ ਗੱਲ ਕਰੀਏ, ਸੀਨੀਅਰ ਸਹਾਇਕ ਦੀ ਪੋਸਟ ਦੇ ਲਈ ਕੋਈ ਵੀ ਬੈਚਲਰ ਡਿਗਰੀ ਕੀਤੀ ਹੋਵੇ ਤੇ ਨਾਲ ਹੀ ਤੁਹਾਨੂੰ ਕੰਪੀਟੀਟਿਵ ਟੈਸਟ ਸਪੈਸੀਫਾਈਡ ਕੀਤਾ ਗਿਆ ਜੋ ਕੰਪੀਟੀਟਿਵ ਅਥਾਰਟੀ ਦੁਆਰਾ, ਉਹ ਪਾਸ ਕਰਨਾ ਹੋਵੇਗਾ। ਇੱਕ ਸੌ ਵੀਹ ਘੰਟੇ ਦਾ ਕੰਪਿਊਟਰ ਕੋਰਸ ਕੀਤਾ ਹੋਣਾ ਚਾਹੀਦਾ ਹੈ ਜੀ ਤੁਹਾਡੇ ਕੋਲ, ਤਾਂ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। ਜੂਨੀਅਰ ਆਡੀਟਰ ਸਥਾਨਕ ਫੰਡ ਲੇਖਾ ਦੇ ਵਿੱਚ ਬੀਕਾਮ ਕੀਤੀ ਹੋਵੇ ਜਾਂ ਐਮਕਾਮ ਕੀਤੀ ਹੋਵੇ ਕਿਸੇ ਮਾਨਤਾ ਪ੍ਰਾਪਤ ਸੰਸਥਾ ਤੋਂ, ਤਾਂ ਤੁਸੀਂ ਜੂਨੀਅਰ ਆਡੀਟਰ ਲਈ ਅਪਲਾਈ ਕਰ ਸਕਦੇ ਹੋ। ਜੂਨੀਅਰ ਆਡੀਟਰ ਖਜ਼ਾਨਾ ਤੇ ਲੇਖਾ ਦੀ ਗੱਲ ਕਰੀਏ ਤਾਂ ਬੀਕਾਮ ਜਾਂ ਐਮਕਾਮ ਕੀਤੀ ਹੋਵੇ ਤੁਸੀਂ ਤੇ ਸਪੀਡ ਹੋਣੀ ਚਾਹੀਦੀ ਹੈ thirty word per minute type writing in English ਜੀ। ਜ਼ਿਲ੍ਹਾ ਖਜ਼ਾਨਚੀ ਖਜ਼ਾਨਾ ਤੇ ਲੇਖਾ ਦੀ ਗੱਲ ਕਰੀਏ, ਗ੍ਰੈਜੂਏਸ਼ਨ ਕੀਤੀ ਹੋਵੇ ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ। ਖਜ਼ਾਨਾ ਅਫਸਰ ਦੀ ਗੱਲ ਕੀ ਕਰੀਏ ਤਾਂ ਖਜ਼ਾਨਾ ਅਫਸਰ ਦੇ ਲਈ ਗ੍ਰੈਜੂਏਸ਼ਨ ਕੀਤੀ ਹੋਵੇ ਤੁਸੀਂ ਮਾਨਤਾ ਪ੍ਰਾਪਤ ਸੰਸਥਾ ਤੋਂ। ਉਸ ਤੋਂ ਬਾਅਦ ਐਸਡੀਓ ਅਫਸਰ ਦੀ ਗੱਲ ਕਰੀਏ ਸਿਵਲ ਦੀ, ਤਾਂ ਗ੍ਰੈਜੂਏਸ਼ਨ ਇਨ ਸਿਵਲ ਇੰਜੀਨੀਅਰਿੰਗ ਦੇ ਵਿੱਚ ਕੀਤੀ ਹੋਵੇ ਫਸਟ ਜਾਂ ਸੈਕੰਡ ਕਲਾਸ ਦੇ ਵਿੱਚ ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ, ਤਾਂ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੈਗੇ ਹੋ। ਉਸ ਤੋਂ ਬਾਅਦ ਸੈਕਸ਼ਨ ਅਫਸਰ ਸਿਵਲ, ਇਸ ਦੇ ਵਿੱਚ ਵੀ ਸਿਵਲ ਇੰਜੀਨੀਅਰਿੰਗ ਕੀਤੀ ਹੋਵੇ ਤੁਹਾਡੀ ਜਾਂ higher qualification in same discipline ਕੀਤੀ ਹੋਵੇ ਮਾਨਤਾ ਪ੍ਰਾਪਤ ਸੰਸਥਾ ਤੋਂ। ਸੈਕਸ਼ਨ ਅਫਸਰ ਬਿਜਲੀ ਦੇ ਲਈ ਤੁਹਾਡੀ ਡਿਪਲੋਮਾ ਕੀਤਾ ਹੋਵੇ ਇਨ ਇਲੈਕਟ੍ਰੀਕਲ ਇੰਜੀਨੀਅਰਿੰਗ ਦੇ ਵਿੱਚ ਜਾਂ ਹਾਇਰ ਕੁਆਲੀਫਿਕੇਸ਼ਨ ਸੇਮ ਡਿਸਪਲਿਨ ਦੇ ਵਿੱਚ ਕੀਤੀ ਹੋਵੇ, ਤਾਂ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। ਤਨਖਾਹਾਂ ਦੀ ਗੱਲ ਕਰੀਏ, ਸੀਨੀਅਰ ਸਹਾਇਕ, ਜੂਨੀਅਰ ਐਡੀਟਰ, ਜੂਨੀਅਰ ਐਡੀਟਰ ਖਜ਼ਾਨਾ ਤੇ ਲੇਖਾ, ਜ਼ਿਲ੍ਹਾ ਖਜ਼ਾਨਚੀ, ਖਜ਼ਾਨਾ ਅਫਸਰ ਦੇ ਲਈ ਪੈਂਤੀ ਹਜ਼ਾਰ ਚਾਰ ਸੌ ਤਨਖਾਹ ਹੈਗੀ ਆ। ਐਸਡੀਓ ਦੇ ਲਈ ਸੰਤਾਲੀ ਹਜ਼ਾਰ ਛੇ ਸੌ, ਸੈਕਸ਼ਨ ਅਫਸਰ ਸਿਵਲ ਤੇ ਬਿਜਲੀ ਦੇ ਲਈ ਪੈਂਤੀ ਹਜ਼ਾਰ ਚਾਰ ਸੌ ਤਨਖਾਹ ਹੈਗੀ ਹੈ ਜੀ ਇਹਨਾਂ ਪੋਸਟਾਂ ਦੇ ਲਈ। ਉਮਰ ਸੀਮਾ ਦੀ ਗੱਲ ਕਰੀਏ ਤਾਂ ਅਠਾਰਾਂ ਤੋਂ ਸੈਂਤੀ ਸਾਲ ਹੋਣੀ ਚਾਹੀਦੀ ਤੇ ਏਜ ਰਿਲੈਕਸੇਸ਼ਨ ਗਵਰਨਮੈਂਟ ਰੂਲਸ ਦੇ ਅਕੋਰਡਿੰਗ ਦਿੱਤੀ ਜਾਵੇਗੀ ਜੀ। ਫੀਸ ਦਾ ਵੇਰਵਾ ਇਸ ਪ੍ਰਕਾਰ ਹੈਗਾ। ਜਨਰਲ ਤੇ ਸੁਤੰਤਰਤਾ ਸੰਗਰਾਮੀ ਤੇ ਖਿਡਾਰੀ ਦੇ ਲਈ ਹਜ਼ਾਰ ਰੁਪਏ ਫੀਸ ਹੈ। ਐਸਸੀ, ਬੀਸੀ, ਈਡਬਲਯੂਐਸ ਦੇ ਲਈ ਢਾਈ ਸੌ ਰੁਪਏ ਫੀਸ ਹੈ। ਸਾਬਕਾ ਫੌਜੀ ਦੇ ਆਸ਼ਰਿਤ ਦੇ ਲਈ ਦੋ ਸੌ ਰੁਪਏ ਫੀਸ ਹੈ। ਫਿਜ਼ੀਕਲ ਹੈਂਡੀਕੈਪਟ ਦੇ ਲਈ ਪੰਜ ਸੌ ਫੀਸ ਰੱਖੀ ਗਈ ਹੈਗੀ ਹੈ ਜੀ। ਜੇਕਰ ਕਿਸੇ ਵੀ ਉਮੀਦਵਾਰ ਨੂੰ ਕੋਈ ਜਾਂ ਕਿਸੇ ਵੀ ਕੈਂਡੀਡੇਟ ਨੂੰ ਕੋਈ ਵੀ ਤੁਹਾਡੀ ਕੁਐਰੀ ਹੈਗੀ ਹੈ, ਤਾਂ ਤੁਹਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਅਸੀਂ ਕਮੈਂਟ ਬਾਕਸ ਦਾ ਰਿਪਲਾਈ ਦੇਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਸਾਡੇ ਸੁਪਰ thanks ਵੀ ਨੇ, ਜਿਸ ਦੇ ਨਾਲ ਤੁਹਾਡਾ ਕਮੈਂਟ ਟੌਪ ਦੇ ਉੱਤੇ ਸ਼ੋਅ ਹੁੰਦਾ ਹੈ, ਤਾਂ ਸਾਨੂੰ ਸੁਪਰ thanks ਵੀ ਭੇਜ ਸਕਦੇ ਹੋ, ਸਾਡੇ ਚੈਨਲ ਦੀ ਮੈਂਬਰਸ਼ਿਪ ਵੀ ਲੈ ਸਕਦੇ ਹੋ। ਅਪਲਾਈ ਤੁਸੀਂ P S S B dot Punjab dot gov dot in ਦੇ ਉੱਤੇ ਤੁਸੀਂ ਅਪਲਾਈ ਕਰਨਾ ਹੈਗਾ ਜੀ। ਇਹ ਸੀ ਅੱਜ ਦਾ NOTIFICATION. ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਹੁਣ ਮਿਲਦੇ ਆ ਨਵੀਆਂ ਪੋਸਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਪ੍ਰੈਸ ਕਰਕੇ ਰੱਖੋ ਜੀ, ਕਿਉਂਕਿ ਸਮੇਂ-ਸਮੇਂ ਦੇ ਉੱਤੇ ਜੋ ਵੀ ਪੰਜਾਬ ਸਰਕਾਰ ਦੀਆਂ ਜਾਂ ਪ੍ਰਾਈਵੇਟ ਪੋਸਟਾਂ ਆਉਂਦੀਆਂ ਨੇ ਤੁਹਾਡੇ ਜ਼ਿਲ੍ਹੇ ਦੇ ਵਿੱਚ, ਤੁਹਾਡੇ ਆਲੇ ਦੁਆਲੇ, ਤਾਂ ਅਸੀਂ ਉਸ ਦੀ ਜਾਣਕਾਰੀ ਸਾਡੇ ਚੈਨਲ ਦੇ ਉੱਤੇ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਹਾਂ ਜੀ। ਇਸ ਦੇ ਨਾਲ ਤੁਹਾਡੀ ਜੋ ਹੈ ਪੋਸਟਾਂ ਸੰਬੰਧੀ ਜਾਣਕਾਰੀ ਤੁਹਾਨੂੰ ਸਮੇਂ-ਸਮੇਂ ਦੇ ਉੱਤੇ ਮਿਲਦੀ ਰਹਿੰਦੀ ਹੈ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਸਮੇਂ-ਸਮੇਂ ਦੇ ਉੱਤੇ ਜਾਣਕਾਰੀ ਮਿਲ ਸਕੇ। ਇਹ ਸੀ ਅੱਜ ਦਾ NOTIFICATION. ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਹੁਣ ਮਿਲਦੇ ਹਾਂ ਨਵੀਆਂ ਪੋਸਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਜੀ ਰੱਬ ਰਾਖਾ।